ਸੋਹਣੇ ਵਾਤਾਵਰਨ ਵਿੱਚ ਜੇਕਰ ਸੋਹਣੇ ਸਕੂਲਾਂ ਦਾ ਨਿਰਮਾਣ ਹੋਵੇ ਤਾਂ ਪੜ੍ਹਨ ਦੇ ਲਈ ਮੱਲੋ ਮੱਲੀ ਦਿਲ ਕਰ ਆਉਂਦਾ ਏ। ਦੋਸਤੋ, ਅੱਜ ਤੁਹਾਨੂੰ ਜਿਹੜੀ ਸਕੂਲ ਦੀ ਦਿੱਖ ਦਿਖਾਉਣ ਜਾ ਰਹੇ ਹਾਂ, ਉਹ ਸਕੂਲ ਹੈ ਮੈਰੀਟੋਰੀਅਸ ਸਕੂਲ ਮੋਹਾਲੀ, ਜਿਹੜਾ ਕਿ ਬਹੁਤ ਸੋਹਣਾ ਨਿਵੇਕਲਾ ਸਕੂਲ ਹੈਗਾ, ਜਿੱਥੇ ਪੜ੍ਹ ਲਿਖ ਕੇ ਵਿਦਿਆਰਥੀ ਉੱਚ ਕੋਟੀ ਦੀਆਂ ਨੌਕਰੀਆਂ ਹਾਸਲ ਕਰਦੇ ਨੇ, ਜਿਹਦੇ ਵਿੱਚ ਪਲੱਸ ਵਨ ਅਤੇ ਪਲੱਸ ਟੂ ਕਲਾਸ ਚੱਲਦੀ ਹੈਗੀ। ਇੰਗਲਿਸ਼ ਮੀਡੀਅਮ ਦੇ ਸਕੂਲ ਨੇਗੇ, ਜਿਹਦੇ ਵਿੱਚ ਵੱਖ-ਵੱਖ ਤੁਸੀਂ ਸਕਰੀਨ 'ਤੇ ਵੇਖ ਰਹੇ ਹੋਗੇ ਮੈਰੀਟੋਰੀਅਸ ਜਿਹੜਾ ਸਕੂਲ ਹੈ, residency school S S A Nagar Mohali, ਸੋਹਣੀ ਦਿੱਖ ਦੇ ਵਿੱਚ ਜਿਹੜਾ ਬਣਿਆ ਹੋਇਆ ਸਕੂਲ ਹੈ, ਜਿੱਥੇ ਬਿਲਕੁਲ ਮੁਫਤ ਪੜ੍ਹਾਈ, ਫਰੀ ਰਿਹਾਇਸ਼, ਮੁਫਤ ਖਾਣਾ, ਜਿੱਥੋਂ ਬੱਚੇ ਪੜ੍ਹ ਲਿਖ ਕੇ ਉੱਚ ਕੋਟੀ ਦੇ ਅਫਸਰ ਬਣਦੇ ਆ, ਐਮ ਬੀ ਬੀ ਐਸ ਦੇ ਖੇਤਰ ਵਿੱਚ ਜਾਂਦੇ ਆ ਬੱਚੇ ਜਿਹੜੇ ਹੈਗੇ ਨੇਗੇ, ਇੰਜੀਨੀਅਰਿੰਗ ਦੇ ਖੇਤਰ ਦੇ ਵਿੱਚ ਜਾਂਦੇ ਹੈਗੇ, C M A C M A ਖੇਤਰ ਵਿੱਚ ਜਾਂਦੇ ਆ ਜਿਹੜਾ ਕਮਰਸ ਵਾਲੇ ਬੱਚੇ ਨੇਗੇ। ਇਸ ਤਰ੍ਹਾਂ ਦੇ ਨਾਲ ਜਿਹੜੀਆਂ ਬੜੀਆਂ ਵੱਡੀਆਂ ਪ੍ਰਾਪਤੀਆਂ ਨੇ ਇਹਨਾਂ ਸਕੂਲਾਂ ਦੀਆਂ। ਇਹਨਾਂ ਦਾ ਸਕੂਲਾਂ ਦਾ ਸਟਾਫ ਬੜਾ ਦਿਨ ਰਾਤ ਮਿਹਨਤ ਕਰ ਰਿਹਾ ਹੈਗਾ ਅਤੇ ਵਿਦਿਆਰਥੀ ਨੂੰ ਤਰਾਸ਼ ਰਿਹਾ ਹੈਗਾ। ਉਹ ਗਰੀਬ ਘਰਾਂ ਦੇ ਜਵਾਕ ਜੋ ਦਸਵੀਂ ਵਿੱਚ ਸਰਕਾਰੀ ਸਕੂਲਾਂ ਵਿੱਚ ਪੜ੍ਹ ਕੇ ਇਹਨਾਂ ਸਕੂਲਾਂ ਵਿੱਚ ਦਾਖਲਾ ਲੈਂਦੇ ਆ ਐਂਟਰੈਂਸ ਟੈਸਟ ਦੇ ਆਧਾਰ 'ਤੇ। ਤਾਂ ਤੁਸੀਂ ਦੇਖ ਰਹੇ ਹੋ ਜਿਹੜਾ ਸਕੂਲ ਦੀ ਜਿਹੜੀ covered area of school building ਜਿਹੜੀ ਹੈਗੀ ਆ ਇਕੱਤੀ ਹਜ਼ਾਰ ਪੰਜ ਸੌ ਛਿਆਹਠ ਸਕੁਏਅਰ ਫੁੱਟ, ਜਿਹੜਾ ਡਬਲ ਸਟੋਰੀ ਸਕੂਲ ਦੀ ਦੇਖ ਰਹੇ ਹੋ ਤੁਸੀਂ ਤਸਵੀਰ ਦੇ ਉੱਪਰ, ਬੜੀ ਸੋਹਣੀ ਦਿੱਖ ਬਣੀ ਹੋਈ ਹੈ ਜਿਹੜੀ ਇਸ ਸਟੋਰੀ ਦੀ। ਇਸ ਤੋਂ ਇਲਾਵਾ ਤੁਸੀਂ ਵੇਖ ਰਹੇ ਹੋਗੇ ਅੱਗੇ ਤਿੰਨ ਸਾਇੰਸ ਲੈਬਸ ਐਂਡ ਦੋ ਕੰਪਿਊਟਰ ਲੈਬਸ ਅਤੇ ਦੋ ਕੰਪਿਊਟਰ ਲੈਬਸ ਦੇਖ ਰਹੇ ਹੋ ਤੁਸੀਂ। ਬੜੀਆਂ ਜਿਹੜੀਆਂ ਸੋਹਣੀਆਂ ਲੈਬਾਂ ਨੇ ਸਾਰੀਆਂ ਕੰਪਿਊਟਰ ਨੂੰ ਲੈ ਕੇ, ਜਿੱਥੇ ਬੱਚਿਆਂ ਨੂੰ ਅੱਜ ਦੀ ਸਿੱਖਿਆ ਦੇ ਹਾਣ ਦਾ ਬਣਾਇਆ ਜਾਂਦਾ ਗਾ ਕੰਪਿਊਟਰ ਲੈਬ ਦੇ ਵਿੱਚ। ਅੱਗੇ ਵੇਖ ਰਹੇ ਹੋ ਤੁਸੀਂ ਹੋਸਟਲ, ਜਿੱਥੇ ਬੱਚੇ ਠਹਿਰਦੇ ਨੇਗੇ, ਤਾਂ ਉਹਨਾਂ ਦੇ ਠਹਿਰਨ ਦੇ ਲਈ ਬਹੁਤ ਸੋਹਣਾ ਸਥਾਨ ਹੋਸਟਲਾਂ ਦੇ ਵਿੱਚ ਜਿਹੜੀ ਸੁਚੱਜੀ ਵਿਉਂਤਬੰਦੀ ਕੀਤੀ ਹੋਈ ਹੈ ਇੱਕ ਤਰੀਕੇ ਦੀ, ਜਿਹਦੇ ਵਿੱਚ ਇੱਕ ਬੱਚੇ ਨੂੰ ਟੇਬਲ ਮਿਲਦਾ ਬਕਾਇਦਾ ਤੌਰ 'ਤੇ, ਇੱਕ ਲੈਂਪ ਮਿਲਦਾ, ਇੱਕ ਬੈੱਡ ਹੈ, ਇੱਕ ਅਲਮੀਰਾ, ਉਹਨੂੰ ਕੂਲਰ ਦੀ ਸੁਵਿਧਾ ਜਿਹੜੀ ਵੱਖਰੀ ਵੱਖਰੀ। Covered area of boys hostel building ਜਿਹੜਾ ਹੈਗਾ ਛਿਆਹਠ ਹਜ਼ਾਰ ਦੋ ਸੌ ਨੜਿਨਵੇਂ ਸਕੁਏਅਰ ਫੁੱਟ, ਟ੍ਰਿਪਲ ਸਟੋਰੀ ਹੈ ਜੀ ਹੋਸਟਲ ਦੀ, ਟ੍ਰਿਪਲ ਸਟੋਰੀ ਹੈ ਜਿਹੜੀ ਵੇਖ ਰਹੇ ਹੋ ਤੁਸੀਂ, ਸੋਹਣੀ ਦਿੱਖ ਦੇ ਵਿੱਚ ਵੱਝੀਆਂ ਹੋਈਆਂ। ਤਾਂ ਮੱਲੋ ਮੱਲੀ ਜੀ ਕਰਿਆ ਆਉਂਦਾ ਬੱਚਿਆਂ ਦਾ ਇਹਨਾਂ ਸਕੂਲਾਂ ਨੂੰ, ਤਾਂ ਕਰਕੇ ਮੈਰੀਟੋਰੀਅਸ ਸਕੂਲਾਂ ਵਿੱਚ ਬੱਚੇ ਦਾਖਲਾ ਲੈਂਦੇ ਨੇਗੇ। ਦਿਨ ਰਾਤ ਇੱਕ ਕਰਕੇ ਉਹ ਟੈਸਟ ਨੂੰ ਪਾਸ ਕਰਦੇ ਨੇ, ਫੇਰ ਇਹਨਾਂ ਸਕੂਲਾਂ ਵਿੱਚ ਆਉਂਦੇ ਨੇਗੇ। ਅੱਗੇ ਵੇਖ ਰਹੇ ਹੋ ਤੁਸੀਂ ਬੁਆਏਜ਼ ਹੋਸਟਲ ਬਲਾਕ ਏ, ਸੋਹਣੀ ਦਿੱਖ ਵਾਲਾ ਜਿਹੜਾ ਲੜਕਿਆਂ ਦਾ ਹੋਸਟਲ ਬਲਾਕ ਏ ਤੁਸੀਂ ਵੇਖ ਰਹੇ ਹੋ। ਕਿੰਨੀਆਂ ਆਲੀਸ਼ਾਨ ਇਮਾਰਤਾਂ ਨੇ ਇਹਨਾਂ ਸਕੂਲਾਂ ਦੀਆਂ ਅਤੇ ਵਿਦਿਆਰਥੀਆਂ ਦੇ ਰਹਿਣ ਦਾ ਜਿਹੜਾ ਸੁਚੱਜਾ ਪ੍ਰਬੰਧ ਇਹਨਾਂ ਸਕੂਲਾਂ ਦੇ ਜ਼ਰੀਏ ਹੁੰਦਾ। ਬੁਆਏਜ਼ ਹੋਸਟਲ ਬਲਾਕ ਬੀ ਦੇਖ ਰਹੇ ਹੋ ਤੁਸੀਂ, ਜਿੱਥੇ ਯੂਨੀਵਰਸਿਟੀ ਵਰਗਾ ਮਾਹੌਲ ਇਹਨਾਂ ਸਕੂਲਾਂ ਦੇ ਵਿੱਚ, ਕਿਸ ਤਰ੍ਹਾਂ ਦੇ ਨਾਲ ਜਿਹੜਾ ਹੋਸਟਲਾਂ ਦਾ ਨਿਰਮਾਣ ਕੀਤਾ ਹੋਇਆ ਗਾ ਬੁਆਏਜ਼ ਹੋਸਟਲ ਬਲਾਕ ਬੀ। ਫਿਰ ਅੱਗੇ ਵੇਖ ਰਹੇ ਹੋ ਤੁਸੀਂ ਮੈਸ ਇਨ ਬੁਆਏਜ਼ ਹੋਸਟਲ, ਮ- ਜਿਹੜਾ ਮੁੰਡਿਆਂ ਦੀ ਜਿਹੜੀ ਮੈਸ ਹੈਗੀ ਆ ਹੋਸਟਲ ਦੀ, ਉਹਦੇ ਵਿੱਚ ਕਿੰਨਾ ਸੋਹਣਾ ਫਰਨੀਚਰ ਆ, ਜਿੱਥੇ ਬੈਠ ਕੇ ਉਹ ਜਿਹੜਾ ਖਾਣਾ ਖਾਂਦੇ ਹੈਗੇ ਵਿਦਿਆਰਥੀ। ਕੁਰਸੀਆਂ ਉਹਨਾਂ ਦੇ ਲਈ, ਜਿਹੜਾ ਸਾਰਾ ਐਨ ਪ੍ਰਬੰਧ ਕੀਤਾ ਹੋਇਆ ਹੈਗਾ ਬਹੁਤ ਕਮਾਲ ਦਾ। ਵੇਖ ਰਹੇ ਹੋ ਤੁਸੀਂ ਇਹਨਾਂ ਸਕੂਲਾਂ ਦੇ ਵਿੱਚ। ਅੱਗੇ ਜਿਹੜਾ ਕਵਰਡ ਏਰੀਆ ਗਰਲ ਹੋਸਟਲ ਦਾ, ਕਿੰਨੇ ਜਿਹੜੀ ਬਿਲਡਿੰਗ ਬਣੀ ਹੋਈ ਉਹਦੇ ਵਿੱਚ ਉਹਨਾਂ ਜਿਹੜਾ ਇਹਦੇ ਵਿੱਚ ਵੇਖ ਰਹੇ ਹੋ ਤੁਸੀਂ, ਜਿਹੜਾ ਤਕਰੀਬਨ ਜਿਹੜਾ ਉਣਾਨਵੇਂ ਹਜ਼ਾਰ ਨੌ ਸਕੁਅਰ ਫੁੱਟ ਜਿਹੜਾ ਇੱਥੇ ਬਣ ਜਾਂਦਾ। ਟ੍ਰਿਪਲ ਸਟੋਰੀ ਜਿਹੜੀ ਵੇਖ ਰਹੇ ਹੋ ਤੁਸੀਂ ਗਰਲ ਹੋਸਟਲ ਦੀ। ਤਾਂ ਮੈਸ ਐਂਡ ਗਰਲ ਹੋਸਟਲ ਦੀ ਜਿਹੜੀ ਮੈਸ ਆ, ਖਾਣਾ ਗਾ, ਕਿਸ ਤਰ੍ਹਾਂ ਤਰੀਕੇ ਦੇ ਨਾਲ ਬੱਚਿਆਂ ਨੂੰ ਖਾਣਾ ਪਰੋਸਿਆ ਜਾਂਦਾ ਗਾ ਅਤੇ ਕਿਸ ਤਰ੍ਹਾਂ ਦਾ ਜਿਹੜਾ ਫਰਨੀਚਰ ਆ, ਜਿੱਥੇ ਬੈਠ ਕੇ ਬੱਚੇ ਆਪਣੇ ਜਿਹੜਾ ਖਾਣਾ ਖਾਂਦੇ ਨੇ। ਅੱਗੇ ਖੇਡਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ ਬਾਸਕਟਬਾਲ ਬਾਸਕਟਬਾਲ ਕੋਰਟ ਜਿਹੜਾ, ਜਿੱਥੇ ਬੱਚੇ ਬਾਸਕਟਬਾਲ ਖੇਡਦੇ ਨੇਗੇ, ਕਿਉਂਕਿ ਜਿਹੜਾ ਪੜ੍ਹਨ ਦੇ ਨਾਲ ਨਾਲ ਖੇਡਣਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਖੇਡਾਂ ਇੱਕ ਵਿਦਿਆਰਥੀ ਦੇ ਮਨ ਨੂੰ ਸ਼ਕਤੀ ਪ੍ਰਦਾਨ ਕਰਦੀਆਂ ਨੇ ਅਤੇ ਉਹਦੇ ਸਰੀਰ ਨੂੰ ਤਰੋਤਾਜ਼ਾ ਰੱਖਦੀਆਂ ਨੇਗੀਆਂ। ਇਸੇ ਤਰ੍ਹਾਂ ਦੇ ਨਾਲ ਤੁਸੀਂ ਦੇਖ ਰਹੇ ਹੋ badminton court in girls hostel, ਲੜਕੀਆਂ ਦੇ ਲਈ ਜਿਹੜਾ ਖੇਡਾਂ ਦੇ ਦੇ ਜਿਹੜੇ ਬਹੁਤ ਅਹਿਮ ਉਪਰਾਲੇ ਕੀਤੇ ਜਾਂਦੇ ਨੇਗੇ। ਅੱਗੇ ਵੇਖ ਰਹੇ ਹੋ ਤੁਸੀਂ badminton court in boys hostel, ਜਿਹੜਾ ਬੈਡਮਿੰਟਨ ਦਾ ਜਿਹੜਾ ਕੋਰਟ ਵੇਖ ਰਹੇ ਹੋ ਤੁਸੀਂ ਮੁੰਡਿਆਂ ਦੇ ਹੋਸਟਲ ਵਿੱਚ, ਜਿੱਥੇ ਬੈਡਮਿੰਟਨ ਖੇਡ ਕੇ ਬੱਚੇ ਆਪਣੇ ਆਪ ਨੂੰ ਜਿਹੜਾ ਤਰੋ ਤਾਜ਼ਾ ਮਹਿਸੂਸ ਕਰਦੇ ਆ ਅਤੇ ਉਹਨਾਂ ਦਾ ਪੜ੍ਹਾਈ ਦੇ ਵਿੱਚ ਮਨ ਲੱਗਦਾ ਗਾ। ਅੱਗੇ ਵੇਖ ਰਹੇ ਹੋ ਤੁਸੀਂ accommodation for staff triple storey, ਜਿੱਥੇ ਸਟਾਫ ਠਹਿਰਦਾ, ਬਹੁਤ ਦੂਰ ਦਾ ਸਟਾਫ ਆ, ਉਹਨਾਂ ਨੂੰ ਜਿਹੜਾ ਕੁਆਟਰ ਮੁਹੱਈਆ ਕਰਵਾਏ ਗਏ ਨੇ। ਟ੍ਰਿਪਲ ਸਟੋਰੀ ਹੈ ਜਿਹੜੀ ਇਸ ਦੀ ਬਣੀ ਹੋਈ ਆ ਕੁਆਟਰ ਦੀ, ਜਿੱਥੇ ਰਹਿ ਕੇ ਜਿਹੜਾ ਅਧਿਆਪਕ ਦਿਨ ਰਾਤ ਕਲਾਸਾਂ ਵੀ ਲਾਉਂਦੇ ਨੇ ਬੱਚਿਆਂ ਦੀਆਂ, ਜਿਹੜਾ ਸ਼ਾਮ ਅਤੇ ਸਵੇਰ ਦੀਆਂ ਕਲਾਸਾਂ ਲੱਗਦੀਆਂ ਨੇਗੀਆਂ, ਜਿਹਨੂੰ ਆਪਾਂ ਐਕਸਟਰਾ ਕਲਾਸਾਂ ਕਹਿ ਸਕਦੇ ਹੈਗੇ। ਅੱਗੇ ਵੇਖ ਰਹੇ ਹੋ ਤੁਸੀਂ ਅਕਮੋਡੇਸ਼ਨ ਪ੍ਰਿੰਸੀਪਲ ਡਬਲ ਸਟੋਰੀ, ਜਿਹੜੀ ਪ੍ਰਿੰਸੀਪਲ ਦੇ ਲਈ, ਪ੍ਰਿੰਸੀਪਲ ਸਾਹਿਬਾਨ ਦੇ ਲਈ ਜਿਹੜੀ ਕੋਠੀ ਹੈ, ਉਹ ਡਬਲ ਸਟੋਰੀ ਵੇਖ ਰਹੇ ਹੋ ਤੁਸੀਂ, ਸੋਹਣੀ ਦਿੱਖ ਬਣੀ ਹੋਈ। ਅੱਗੇ ਐਕਸਟਰਾ ਕੋਚਿੰਗ ਕਲਾਸ ਜਿਹੜੀ ਆਪਾਂ ਗੱਲ ਕਰਕੇ ਹਟੇ, ਜਿਹੜੀ ਐਕਸਟਰਾ ਕੋਚਿੰਗ ਕਲਾਸ ਲੱਗਦੀਆਂ ਨੇ, ਜਿਹੜੀਆਂ ਚੱਲਦੀਆਂ ਨੇਗੀਆਂ ਬਕਾਇਦਾ ਤੌਰ 'ਤੇ, ਤਾਂ ਕਿ ਬੱਚੇ ਸਮੇਂ ਦੇ ਹਾਣ ਦਾ ਬਣ ਸਕਣ ਇੱਕ ਤਰੀਕੇ ਦੇ ਨਾਲ। ਅੱਗੇ ਵੇਖ ਰਹੇ ਹੋ ਤੁਸੀਂ ਸਕਿਟ ਐਂਡ ਡਾਂਸ ਕੰਪੀਟੀਸ਼ਨ, ਜਿਹੜਾ welcome ਦੇ ਲਈ ਬੱਚਿਆਂ ਦੇ ਸੈਸ਼ਨ, ਪਲੱਸ ਟੂ ਵਾਲੇ ਬੱਚੇ ਜਿਹੜੇ session of class plus two. ਅੱਗੇ ਹੈ ਸੈਲੀਬ੍ਰੇਸ਼ਨ ਆਫ ਵਿਸਾਖੀ। ਜੋ ਵੀ ਜਿਹੜੇ ਤਿਉਹਾਰ ਨੇਗੇ ਉਹ ਮਨਾਏ ਜਾਂਦੇ ਆ ਮੈਰੀਟੋਰੀਅਸ ਸਕੂਲਾਂ ਦੇ ਵਿੱਚ। ਕਿਸੇ ਵੀ ਪ੍ਰਕਾਰ ਦਾ ਜਿਹੜਾ ਤਿਉਹਾਰ ਹੁੰਦਾ ਗਾ, ਉਹ ਹਰ ਤਿਉਹਾਰ ਜਿਹੜਾ ਹੈਗਾ ਇਹਨਾਂ ਸਕੂਲਾਂ ਦੇ ਵਿੱਚ ਸਾਂਝਾ ਕੀਤਾ ਜਾਂਦਾ ਗਾ। ਤਾਂ ਮੁੰਡਿਆਂ ਦੇ ਲਈ ਜਿਹੜਾ ਫੇਰ ਵੇਖ ਰਹੇ ਹੋ ਤਸਵੀਰਾਂ ਤੁਸੀਂ ਖੇਡ ਮੈਦਾਨ ਦੀਆਂ।
ਅੱਗੇ ਵੇਖ ਰਹੇ ਹੋ ਤੁਸੀਂ Senior Secondary Residential School for Meritorious Students Mohali. Mohali ਦਾ ਇਹ ਮੈਰੀਟੋਰੀਅਸ ਸਕੂਲ ਹੈ, ਜਿਹੜਾ ਕਿ ਸੱਤਰ ਸੈਕਟਰ ਦੇ ਵਿੱਚ ਬਣਿਆ ਹੋਇਆ ਹੈਗਾ। ਸੈਕਟਰ ਸੱਤਰ ਦੇ ਵਿੱਚ ਐਸ ਏ ਐਸ ਨਗਰ ਮੋਹਾਲੀ ਦੇ ਵਿੱਚ ਜਿਹੜਾ ਬਣਿਆ ਹੋਇਆ ਹੈਗਾ। ਤਾਂ ਜਿਹੜੀ ਪ੍ਰਿੰਸੀਪਲ ਮੈਡਮ ਤੇ ਨਾਲ ਸਮੂਹ ਸਟਾਫ ਤੇ ਵਿਦਿਆਰਥੀਆਂ ਦੀ ਤਸਵੀਰਾਂ ਤੁਸੀਂ ਵੇਖ ਰਹੇ ਹੋਗੇ। ਅੱਗੇ ਮੈਰੀਟੋਰੀਅਸ ਸਕੂਲ ਮੋਹਾਲੀ, ਬੱਚਿਆਂ ਦੁਆਰਾ ਕੀਤੀ ਹੋਈ ਕਲਾਕ੍ਰਿਤੀ ਮੂੰਹੋਂ ਬੋਲਦੀ ਆ ਵੀ ਬੱਚੇ ਕਿੰਨੀ ਸੁਚੱਜਤਾ ਦੇ ਨਾਲ ਜਿਹੜਾ ਕਾਰਜ ਕਰਦੇ ਨੇਗੇ, ਕਿੰਨੇ ਸਮੇਂ ਦੇ ਹਾਣ ਦੇ ਨੇ ਉਹ। ਅੱਗੇ ਹੈ ਅਟਲ ਪ੍ਰੋਜੈਕਟ ਮੈਰੀਟੋਰੀਅਸ ਸਕੂਲ ਮੋਹਾਲੀ, ਸੈਕਟਰ ਸੱਤਰ, ਬੱਚੇ ਜਿਹੜੇ ਸਟਾਫ ਦੇ ਨਾਲ ਨਜ਼ਰ ਆ ਰਹੇ ਨੇਗੇ। ਅੱਗੇ ਤੁਸੀਂ ਵੇਖ ਰਹੇ ਹੋ ਬੱਚਿਆਂ ਦੀ ਜਿਹੜੀ ਬੈਠ ਕੇ ਖੇਡਣ ਵਾਲੀਆਂ ਖੇਡਾਂ ਹੁੰਦੀਆਂ ਨੇ ਜਿਹੜੀਆਂ ਸ਼ਤਰੰਜ ਵਗੈਰਾ ਹੋਰ, ਉਹਨਾਂ ਵਿੱਚ ਜਿਹੜੀ ਕਲਾਕ੍ਰਿਤੀ ਉਹਨਾਂ ਦੀ। ਅੱਗੇ ਵੇਖ ਰਹੇ ਹੋ ਮੈਗਾ ਪੀਟੀਐਮ, ਜਿਹੜਾ ਇੱਕ ਕਲਾਸ ਦੀ ਇੱਥੇ ਆਪਾਂ ਜਿਹੜਾ ਜਿਹੜਾ ਨਮੂਨੇ ਦੇ ਤੌਰ ਤੇ ਦਿਖਾਇਆ ਗਿਆ ਵੀ ਕਿਸ ਤਰ੍ਹਾਂ ਜਿਹੜੇ ਸ਼ਾਈਨਿੰਗ ਸਟਾਰਜ਼ ਵਿਦਿਆਰਥੀ ਨੇਗੇ, ਕਿੰਨੇ ਕਿੰਨੇ ਨੰਬਰ ਪ੍ਰਾਪਤ ਕਰਦੇ ਆ। ਨੜਿਨਵੇਂ ਪੁਆਇੰਟ ਪੰਜ ਫੀਸਦੀ ਮਹਿਕ ਸ਼ਰਮਾ ਦੁਆਰਾ, ਅੱਗੇ ਨੜਿਨਵੇਂ ਫੀਸਦੀ ਮਹਿਕ, ਫਿਰ ਛਿਆਨਵੇਂ ਫੀਸਦੀ ਕੁੰਦਨ। ਜਿਹੜਾ ਸਾਰਾ ਉਕਾਰਿਆ ਜਾਂਦਾ ਗਾ ਤਾਂ ਕਿ ਮਾਪੇ ਜਦੋਂ ਪੀਟੀਐਮ 'ਤੇ ਆਉਂਦੇ ਉਹਨਾਂ ਨੂੰ ਸਾਰਾ ਪਤਾ ਲੱਗਦਾ ਗਾ। ਇਸ ਤਰ੍ਹਾਂ ਦੇ ਨਾਲ ਸਾਰਾ ਤੁਸੀਂ ਵੇਖ ਰਹੇ ਹੋਗੇ ਇਹ। ਅੱਗੇ ਵੇਖੋ ਜੋ ਪੀਟੀਐਮ ਸੰਬੰਧੀ ਜਿਹੜੀ ਸਕੂਲ ਦੇ ਮੈਦਾਨ ਦੇ ਵਿੱਚ ਜਿਹੜੀ ਪੀ ਪੀਟੀਐਮ ਕੀਤੀ ਜਾਂਦੀ ਹੈ, ਬਕਾਇਦਾ ਤੌਰ 'ਤੇ ਕਿੰਨਾ ਸੁਚੱਜਾ ਪ੍ਰਬੰਧ ਕੀਤਾ ਜਾਂਦਾ ਗਾ। ਲਾਈਨਾਂ ਲਾਈਆਂ ਹੋਈਆਂ ਨੇ ਬਕਾਇਦਾ ਤੌਰ 'ਤੇ, ਕਿੱਥੇ ਜਿਹੜਾ ਸਾਰੇ ਮਾਪੇ ਮਿਲਣੀ ਕਰਦੇ ਨੇ ਬਹੁਤ ਜਿਹੜੀ ਸੁਚੱਜਮਈ ਤਰੀਕੇ ਦੇ ਨਾਲ। ਅਤੇ ਸਕੂਲ ਦਾ ਜਿਹੜਾ ਗੇਟ ਆ ਕਿੰਨਾ ਸ਼ਿੰਗਾਰਿਆ ਗਿਆ ਮਾਪਿਆਂ ਦੇ ਸਵਾਗਤ ਲਈ, ਵਿਦਿਆਰਥੀਆਂ ਦੇ ਸਵਾਗਤ ਲਈ। ਪੀਟੀਐਮ ਹੁੰਦੀ ਹੈ ਜਦੋਂ, ਕਿੰਨੇ ਜਿਹੜੇ ਚਾਰ ਦਿੱਖ ਲਾਏ ਗਏ ਨੇ। ਜੀ ਆਇਆਂ ਨੂੰ, ਮਾਪੇ ਅਧਿਆਪਕ ਮਿਲਣੀ, ਨਿੱਘਾ ਸਵਾਗਤ। ਕਿੰਨਾ ਸਤਿਕਾਰ ਦਿੱਤਾ ਜਾਂਦਾ ਹੈ ਇਹਨਾਂ ਸਕੂਲਾਂ ਦੇ ਵਿੱਚ ਮਾਪਿਆਂ ਨੂੰ। ਤਾਂ ਕਿੰਨਾ ਦੇਖੋ ਤੁਸੀਂ ਉਹਨਾਂ ਦੇ ਲਈ ਜਿਹੜਾ ਨਿੱਘਾ ਸਵਾਗਤ ਦਾ ਪ੍ਰਬੰਧ ਕੀਤਾ ਜਾਂਦਾ ਹੈਗਾ ਬਕਾਇਦਾ ਤੌਰ 'ਤੇ। ਅੱਗੇ ਵੇਖ ਰਹੇ ਹੋ ਤੁਸੀਂ ਜਿਹੜਾ ਸ਼ਾਈਨਿੰਗ ਸਟਾਰਸ ਦੋ ਹਜ਼ਾਰ ਤੇਈ ਚੌਵੀ, ਇੱਥੇ ਤੁਸੀਂ ਵੇਖ ਰਹੇ ਹੋ meritorious school Mohali, non medical meritorious school Mohali ਜਿਹੜਾ ਨਿਰੰਤਰ ਤਰੱਕੀ ਦੀਆਂ ਬੁਲੰਦੀਆਂ ਨੂੰ ਛੂਹ ਰਿਹਾ ਹੈਗਾ, ਜਿਹਦੇ ਵਿੱਚ ਵੇਖ ਰਹੇ ਹੋ ਵਿਦਿਆਰਥੀ ਨੜਿਨਵੇਂ ਪੁਆਇੰਟ ਚਾਲੀ ਫੀਸਦੀ, ਫਿਰ ਗੁਰ ਗੁਰਸ਼ੀਨਮ ਕੌਰ ਅਠਾਨਵੇਂ ਪੁਆਇੰਟ ਚਾਲੀ ਫੀਸਦੀ, ਫਿਰ ਭਾਵਨਾ, ਇਸ ਤਰ੍ਹਾਂ ਦੇ ਵੱਖਰੇ ਵੱਖਰੇ ਬੱਚੇ ਜਿਹੜੇ ਵੇਖ ਰਹੇ ਹੋ ਤੁਸੀਂ ਗਿਆਰ੍ਹਵੀਂ ਏ, ਗਿਆਰ੍ਹਵੀਂ B, C, D, E, F, ਜਿਹੜੇ ਵੱਖਰੇ ਵੱਖਰੇ ਸੈਕਸ਼ਨ ਬਣੇ ਹੋਏ ਨੇ। ਸਾਰੇ ਸ਼ਾਈਨਿੰਗ ਸਟਾਰਜ਼ ਨੇ ਜਿਹੜੇ ਉੱਚ ਕੋਟੀ ਦੀਆਂ ਪੋਜੀਸ਼ਨਾਂ ਵਾਲੇ। ਅੱਗੇ ਵੇਖੋ ਤੁਸੀਂ ਜਿਹੜੇ ਵਿਦਿਆਰਥੀ ਨੇ ਮੋਹਾਲੀ ਦੇ ਵਿੱਚ ਜਿਹੜਾ ਕ੍ਰਿਕਟ ਦਾ ਮੈਦਾਨ ਹੈ, ਜਿੱਥੇ ਕਿ ਕ੍ਰਿਕਟ ਦੇ ਮੈਚ ਹੁੰਦੇ ਨੇ, ਮੈਚ ਵੀ ਉਹਨਾਂ ਨੂੰ ਬਕਾਇਦਾ ਤੌਰ 'ਤੇ ਜਿਹੜਾ ਵਿਖਾਏ ਜਾਂਦੇ ਨੇ ਕਿ ਕਿੱਥੇ। ਇਹ ਤਸਵੀਰ ਜਿਹੜੀ ਸਾਰੀ ਗੱਲ ਦੀ ਬਿਆਨਬਾਜ਼ੀ ਕਰਦੀ ਆ। ਵਿਦਿਆਰਥੀ ਮੁਸਕਰਾ ਰਹੇ ਨੇ ਇਸ ਤਸਵੀਰ ਦੇ ਵਿੱਚ ਤੇ ਕਿੰਨਾ ਸੋਹਣਾ ਜਿਹੜਾ ਆਲੀਸ਼ਾਨ ਗਰਾਊਂਡ ਨਜ਼ਰ ਆ ਰਿਹਾ ਹੈਗਾ, ਤਾਂ ਕਿ ਵਿਦਿਆਰਥੀ ਖੇਡਾਂ ਦੇ ਵਿੱਚ ਵੀ ਦਿਲਚਸਪੀ ਪੈਦਾ ਕਰਨ।
ਅੱਗੇ ਵੇਖ ਰਹੇ ਹੋ ਤੁਸੀਂ meritorious school Mohali P U C E T shortlisted students ਜਿੰਨੇ ਵੀ ਹੈਗੇ ਨੇ, ਦੇਖੋ ਤੁਸੀਂ ਬੜੀਆਂ ਪ੍ਰਾਪਤੀਆਂ ਨੇ ਬੜੀਆਂ ਵੱਡੀਆਂ ਇਹਨਾਂ ਦੀਆਂ, ਇਹਨਾਂ ਬੱਚਿਆਂ ਦੀਆਂ, ਤੇ ਬੜਾ ਜਿਹੜਾ ਸਟਾਫ ਆ ਤੇ ਪ੍ਰਿੰਸੀਪਲ ਮੈਡਮ ਤੇ ਸਮੂਹ ਸਟਾਫ ਜਿਹੜਾ ਕਿੰਨੀ ਜ਼ਿਆਦਾ ਮਿਹਨਤ ਕਰ ਰਹੇ ਨੇ ਇਹਨਾਂ ਬੱਚਿਆਂ ਦੇ ਲਈ, ਦਿਨ ਰਾਤ ਇੱਕ ਕੀਤਾ ਜਾ ਰਿਹਾ ਹੈਗਾ। Meritorious school Mohali J E E mains qualified students, J E E main ਦੇ ਵਿੱਚ ਜੋ ਕੁਆਲੀਫਾਈਡ ਸਟੂਡੈਂਟ ਆ ਉਹ ਤਸਵੀਰਾਂ ਬੋਲਦੀਆਂ ਨੇ। ਵੇਖੋ ਤੁਸੀਂ ਨਾਮ ਪੜ੍ਹ ਸਕਦੇ ਹੋ, ਚੰਨਪ੍ਰੀਤ ਕੌਰ, ਗਗਨਪ੍ਰੀਤ ਸਿੰਘ, ਵੱਖਰੇ ਵੱਖਰੇ ਸਾਰੇ ਬੱਚਿਆਂ ਦੇ, ਅੰਮ੍ਰਿਤਪਾਲ, ਦਰਸ਼ਵੀਰ, ਸਾਰੇ, ਕੋਮਲ ਹਨਾ, ਰੇਨੂ, ਸਾਰੇ ਬੱਚੇ ਕੀ ਨੇ ਇਹ ਜਿਹੜੇ ਜੇਈ ਮੇਨ ਕੁਆਲੀਫਾਈਡ ਸਟੂਡੈਂਟ ਨੇ, ਜੋ ਜੇਈ ਮੇਨ ਨੂੰ ਕਲੀਅਰ ਕੀਤਾ ਜਿਨ੍ਹਾਂ ਬੱਚਿਆਂ ਨੇ। ਅੱਗੇ ਵੇਖ ਰਹੇ ਹੋ ਤੁਸੀਂ ਨੀਟ ਕੁਆਲੀਫਾਈਡ ਸਟੂਡੈਂਟਸ ਨੇ, ਨੀਟ ਵਾਲੇ ਜਿਹੜੇ ਕਿ ਮੈਡੀਕਲ ਦੇ ਖੇਤਰ ਵਾਲੇ ਬੱਚੇ ਹੁੰਦੇ ਨੇਗੇ, ਜਿਨ੍ਹਾਂ ਨੇ ਨੀਟ ਕੁਆਲੀਫਾਈਡ ਕਰਨਾ ਬਹੁਤ ਵੱਡੀ ਗੱਲ ਹੈਗੀ, ਜਿਹਦੇ ਵਿੱਚ ਦੇਖ ਰਹੇ ਹੋ ਤੁਸੀਂ ਸਿਮਰਨਪ੍ਰੀਤ ਕੌਰ, ਕਵਿਤਾ, ਵੱਖਰੇ ਵੱਖਰੇ ਸਾਰੇ ਜਿਹੜੀਆਂ ਲੜਕੀਆਂ ਨੇ, ਹੇਠਾਂ ਲੜਕੇ ਨੇਗੇ, ਆਕਾਸ਼ਦੀਪ, ਹਰਪ੍ਰੀਤ, ਹਰਪ੍ਰੀਤ, ਰੋਹਿਤ, ਇਹ ਨੀਟ ਕੁਆਲੀਫਾਈਡ ਬੱਚੇ ਨੇ। ਨੀਟ ਦੇ ਵੀ ਇਸ ਤਰ੍ਹਾਂ ਦੇ ਨਾਲ ਜਿਹੜੀ ਮਿਹਨਤ ਕੀਤੀ ਜਾਂਦੀ ਆ। Meritorious school Mohali J E E advance qualified ਕੀਤਾ ਜੀ, ਬਹੁਤ ਵੱਡੀ ਪ੍ਰਾਪਤੀ ਦੇਖਣ ਨੂੰ ਮਿਲ ਰਹੀ ਹੈ ਇੱਥੇ। ਜਸਵਿੰਦਰ ਸਿੰਘ, ਸੁਨੀਲ ਕੁਮਾਰ, ਬਾਰ੍ਹਵੀਂ ਨਾਨ ਮੈਡੀਕਲ ਦਾ ਵਿਦਿਆਰਥੀ ਜਿਹਨੇ ਜੇਈ ਐਡਵਾਂਸ ਕੁਆਲੀਫਾਈਡ ਕੀਤਾ, ਤਸਵੀਰਾਂ ਬੋਲ ਰਹੀਆਂ ਨੇ from Ritu Sharma madam, principal and staff. ਅੱਗੇ ਹੈ ਜ਼ਿਲ੍ਹੇ ਦੇ ਸਾਲਾਨਾ ਪ੍ਰੀਖਿਆ ਵਿੱਚੋਂ ਸਰਵੋਤਮ ਪ੍ਰਦਰਸ਼ਨ ਕਰਨ ਵਾਲੇ ਬੱਚਿਆਂ ਨੂੰ ਡਿਪਟੀ ਕਮਿਸ਼ਨਰ ਵੱਲੋਂ ਕੀਤਾ ਗਿਆ ਸਨਮਾਨ। ਤਾਂ ਡਿਪਟੀ ਕਮਿਸ਼ਨਰ ਦੇ ਵੱਲੋਂ ਜਿਹੜਾ ਕਿਸ ਤਰ੍ਹਾਂ ਦੇ ਨਾਲ ਜਿਹੜਾ ਜਿਹੜੀਆਂ ਸਾਲਾਨਾ ਪ੍ਰੀਖਿਆਵਾਂ ਵਿੱਚੋਂ ਸਨਮਾਨਿਤ ਕੀਤਾ ਗਿਆ ਵਿਦਿਆਰਥੀਆਂ ਨੂੰ, ਇਹ ਵੀ ਤਸਵੀਰਾਂ ਜਿਹੜੀਆਂ ਬੋਲ ਰਹੀਆਂ ਨੇ। ਅੱਗੇ ਅਖਬਾਰ ਦੀ ਖਬਰ ਫੇਰ ਕਹਿ ਰਹੀ ਹੈ, ਡੀਸੀ ਨੇ ਕੀਤਾ ਹੋਣਹਾਰ ਵਿਦਿਆਰਥੀਆਂ ਦਾ ਸਨਮਾਨ। ਤਾਂ ਸਵੇਰ ਦੀ ਸਭਾ ਦੇ ਵਿੱਚ ਜੋ ਅਸੈਂਬਲੀ ਹੁੰਦੀ ਹੈ, ਸਵੇਰ ਦੀ ਸਭਾ ਹੁੰਦੀ ਆ, ਤਾਂ ਵਿਦਿਆਰਥੀ ਜਿਹੜਾ ਕਿੰਨੀ ਅਨੁਸ਼ਾਸਨਮਈ ਤਰੀਕੇ ਦੇ ਵਿੱਚ ਰਹਿ ਕੇ, ਅਨੁਸ਼ਾਸਨ ਤਰੀਕੇ ਦੇ ਵਿੱਚ ਰਹਿ ਕੇ ਜਿਹੜਾ ਸਵੇਰ ਦੀ ਸਭਾ ਨੂੰ ਜਿਹੜਾ ਆਗਾਜ਼ ਕਰਦੇ ਨੇਗੇ। ਸੋ ਉਹਨਾਂ ਦਾ ਦਿਨ ਜਿਹੜਾ ਹੈਗਾ ਤਾਂ ਕਿ ਬਹੁਤ ਅੱਛਾ ਬਤੀਤ ਹੋਵੇ। ਅੱਗੇ ਵੇਖ ਰਹੇ ਹੋ ਤੁਸੀਂ ਈਕੋ ਕਲੱਬ ਬਾਰੇ, ਜਿਹੜਾ ਈਕੋ ਕਲੱਬ ਚੱਲਦੇ ਨੇਗੇ। ਦੇਖੋ ਕਿੰਨੀਆਂ ਜ਼ਿਆਦਾ ਜਿਹੜੀਆਂ ਇਹਨਾਂ ਸਕੂਲਾਂ ਦੀਆਂ ਪ੍ਰਾਪਤੀਆਂ ਨੇ, ਵਿਦਿਆਰਥੀਆਂ ਨੂੰ ਹਰ ਇੱਕ ਸੁਵਿਧਾ ਜਿਹੜੀ ਪ੍ਰਦਾਨ ਕੀਤੀ ਜਾਂਦੀ ਆ, ਸਿੱਖਿਆ ਖੇਤਰ ਦੇ ਵਿੱਚ ਸਮੇਂ ਦੇ ਹਾਣ ਦਾ ਬਣਾਇਆ ਜਾਂਦਾ। Senior secondary residential school for meritorious student, sector ਸੱਤਰ, ਐਸ ਏ ਐਸ ਨਗਰ ਮੋਹਾਲੀ। ਤਾਂ ਦੇਖੋ ਈਕੋ ਕਲੱਬ ਦੇ ਜਿਹੜੇ ਨੂੰ ਲੈ ਕੇ ਜਿਹੜਾ ਹੈ। ਅੱਗੇ ਵੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ meritorious school Mohali shining stars medical stream, ਇਹ ਮੈਡੀਕਲ ਸਟਰੀਮ ਸੀ, ਪਹਿਲਾਂ ਆਪਾਂ ਨਾਨ ਮੈਡੀਕਲ ਕੀਤਾ ਸੀ, ਮੈਡੀਕਲ ਸਟਰੀਮ ਦੇ ਵਿੱਚ ਦੇਖੋ ਤੁਸੀਂ ਜਿਹੜਾ ਹੈਗਾ ਸੁਨੇਹਾ, ਕਿਰਨਦੀਪ ਕੌਰ, ਮਹਿਕ, ਪ੍ਰਵੀਨ, ਵੀਰਪਾਲ, ਵੱਖਰੇ ਵੱਖਰੇ ਬੱਚੇ ਸਾਰੇ। ਫਿਰ ਅੱਗੇ ਐਚ ਸੈਕਸ਼ਨ ਨੂਰਦੀਪ ਕੌਰ, ਹਰਸ਼ਦੀਪ ਸਿੰਘ, ਤੇ ਜਿਹੜਾ ਵੱਖਰੀ ਵੱਖਰੀ ਜਿਹੜੀ ਪੋਜੀਸ਼ਨਾਂ ਪਹਿਲੀਆਂ, ਦੂਜੀਆਂ, ਤੀਜੀਆਂ ਹਾਸਲ ਕੀਤੀਆਂ ਨੇ ਬੱਚਿਆਂ ਨੇ। ਅੱਗੇ ਵੇਖ ਰਹੇ ਹੋ ਤੁਸੀਂ ਇਹਨਾਂ ਸਕੂਲਾਂ ਵਿੱਚ ਕਮਰਸ ਸਟਰੀਮ ਵੀ ਚੱਲਦੀ ਆ। ਮੋਹਾਲੀ ਸਕੂਲ ਦੇ ਵਿੱਚ ਸ਼ਾਈਨਿੰਗ ਸਟਾਰ ਬੱਚੇ ਵੇਖ ਰਹੇ ਹੋ ਤੁਸੀਂ, ਜਿਹੜਾ ਵੱਖਰੇ ਵੱਖਰੇ ਕਮਰਸ ਸਟਰੀਮ ਨੂੰ ਲੈ ਕੇ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਉਹਨਾਂ ਨੇ ਪੋਜੀਸ਼ਨਾਂ ਪ੍ਰਾਪਤ ਕੀਤੀਆਂ, ਬਾਵਨਾ, ਹਬੀਬ, ਵੱਖਰੇ ਵੱਖਰੇ ਜਿਹੜੇ ਸਾਰੇ ਬੱਚਿਆਂ ਦੇ ਨਾਮ ਅਤੇ ਕਿੰਨੀ ਜਿਹੜੇ ਅਠਾਨਵੇਂ ਫੀਸਦੀ ਅੰਕ, ਅਠਾਨਵੇਂ ਪੁਆਇੰਟ ਵੀਹ, ਬਹੁਤ ਜ਼ਿਆਦਾ ਬੱਚੇ ਪੜ੍ਹਦੇ ਨੇ, ਬਹੁਤ ਜ਼ਿਆਦਾ ਮਿਹਨਤ ਕਰਦੇ ਨੇਗੇ। ਤਾਂ ਅੱਗੇ ਜਿਹੜਾ ਵੇਖ ਰਹੇ ਹੋ ਤੁਸੀਂ ਜਿਹੜਾ ਵਿਦਿਆਰਥੀ ਆ ਇਹ ਤਸਵੀਰ ਦੇ ਵਿੱਚ ਜੋ ਆਪਾਂ ਇਹਦੇ ਉੱਪਰ ਜਿਹੜਾ ਨਿਸ਼ਾਨ ਲਾਇਆ ਹੋਇਆ ਗਾ, ਇਹ ਵਿਦਿਆਰਥੀ ਆ ਜਿਹੜਾ ਜਿਹੜਾ ਕਿ ਇੱਥੇ ਪੜ੍ਹ ਕੇ ਗਿਆ ਦੋ ਹਜ਼ਾਰ ਸੋਲਾਂ ਅਠਾਰਾਂ ਦਾ ਮੈਰੀਟੋਰੀਅਸ ਸਕੂਲ ਮੋਹਾਲੀ ਦਾ। ਅਤੇ ਇਹ ਜਿਹੜਾ ਆਈ ਏ ਐਸ ਜਿਹੜਾ ਐਸਰ ਜਿਹੜਾ ਮੋਹਾਲੀ ਤੋਂ ਰੋਹਿਤ ਸ਼ਰਮਾ ਗਾ, ਇਹ ਇਸ ਸਮੇਂ ਜਿਹੜਾ ਕੈਂਸਰ ਵਿੱਚ ਇਲਾਜ ਜਿਹੜੀ ਖੋਜ ਅਤੇ ਸਿੱਖਿਆ ਲਈ ਟਾਟਾ ਮੈਮੋਰੀਅਲ ਸੈਂਟਰ ਵਿੱਚ ਇੱਕ ਖੋਜ ਵਿਦਵਾਨ ਦੇ ਤੌਰ 'ਤੇ ਜਿਹੜਾ ਕੰਮ ਕਰ ਰਿਹਾ ਹੈਗਾ। ਮਸ਼ਹੂਰ ਸਰਜਨ ਦੇ ਨਾਲ ਜਿਹੜਾ ਪ੍ਰੋਫੈਸਰ ਇੰਦਰੀ ਇੰਦਰਨੀਲ ਮਿੱਤਰਾ ਦੀ ਜਿਹੜੀ ਅਗਵਾਈ ਹੇਠ ਜਿਹੜਾ ਇਹ ਜਿਹੜੀ ਚੱਲਦਾ ਗਾ ਸਾਰਾ ਕਾਰਜ। ਦੇਖੋ ਇਹ ਬੱਚੇ ਦੀਆਂ ਕਿੱਡੀਆਂ ਵੱਡੀਆਂ ਪ੍ਰਾਪਤੀਆਂ ਨੇ ਜਿਹੜੀਆਂ ਕਿ ਰਿਸਰਚ ਕਰ ਰਹੇ ਨੇਗੇ, ਦੇਖੋ ਤੁਸੀਂ ਇਹਨਾਂ ਸਕੂਲਾਂ 'ਚੋਂ ਪੜ੍ਹ ਕੇ। ਸੋ ਇੱਕ ਤੋਂ ਇੱਕ ਪ੍ਰਾਪਤੀਆਂ ਜਿਹੜੀਆਂ ਆਪਾਂ ਇਹਨਾਂ ਨੂੰ ਸਕੂਲਾਂ ਦੇ ਦੀਆਂ ਜਿਹੜੀਆਂ ਦੇਖ ਦੇਖਣ ਨੂੰ ਮਿਲਦੀ ਹੈ। ਇੱਕ ਵਾਰ ਫੇਰ ਵੇਖ ਰਹੇ ਹੋ ਤੁਸੀਂ ਜਿਹੜਾ ਹੈਗਾ ਬੱਚਿਆਂ ਦੀ ਜਿਹੜਾ ਕ੍ਰਿਕਟ ਦੇ ਮੈਚ ਨੂੰ ਦੇਖਣ ਦੀ ਹੋਈ ਤਸਵੀਰ। ਤਾਂ ਜਿਹੜੀਆਂ ਲੜਕੀਆਂ ਨੇ ਜਿਹੜੀਆਂ ਕਿੰਨੀਆਂ ਖੁਸ਼ ਮਿਜਾਜ ਨਜ਼ਰ ਆ ਰਹੀਆਂ ਨੇਗੀਆਂ। ਮੈਰੀਟੋਰੀਅਸ ਸਕੂਲ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਸਕੂਲ ਦੀ ਤਸਵੀਰ। ਇੱਕ ਵਾਰ ਫੇਰ ਸਾਰੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ ਵਿਦਿਆਰਥੀਆਂ ਦੀਆਂ ਗਰਾਊਂਡ ਦੇ ਵਿੱਚ। ਅੱਗੇ ਵੇਖ ਰਹੇ ਹੋ ਤੁਸੀਂ ਮੈਰਿਟ ਹੋਲਡਰ ਸਟੂਡੈਂਟਸ, ਪ੍ਰਿਆ ਸ਼ਰਮਾ ਸਤਾਨਵੇਂ ਪੁਆਇੰਟ ਅੱਠ ਫੀਸਦੀ ਮੈਡੀਕਲ ਦੀ ਵਿਦਿਆਰਥਣ, ਪੰਜ ਸੌ ਦੇ ਵਿੱਚੋਂ ਚਾਰ ਸੌ ਉਣਾਨਵੇਂ, ਬਹੁਤ ਅੱਛਾ ਸਕੋਰ ਜੀ। ਫਿਰ ਅੱਗੇ ਚੰਨਪ੍ਰੀਤ ਪੰਜ ਸੌ ਦੇ ਵਿੱਚੋਂ ਚਾਰ ਸੌ ਅਠਾਸੀ, ਮਨਜੀਤ ਨੇ ਚਾਰ ਸੌ ਛਿਆਸੀ ਅੰਕ ਪ੍ਰਾਪਤ ਕੀਤੇ, ਚਾਰ ਸੌ ਪਚਾਸੀ ਜਿਹੜੀ ਕਵਿਤਾ ਦੁਆਰਾ ਅੰਕ ਪ੍ਰਾਪਤ ਕੀਤੀ ਹੈ। ਮੈਟਰ ਮੈਰਿਟ ਹੋਲਡਰ ਸਟੂਡੈਂਟ ਨੇ ਜੀ ਇਹ ਸਾਰੇ ਜਿਹੜੇ ਹੈਗੇ ਨੇ। ਇਹ ਬੱਚਿਆਂ ਦੁਆਰਾ ਕਿਸ ਤਰ੍ਹਾਂ ਦੇ ਨਾਲ ਜਿਹੜਾ ਵੱਖ-ਵੱਖ ਕਲਾਕ੍ਰਿਤੀਆਂ ਬਣਾਈਆਂ ਜਾਂਦੀਆਂ ਨੇ, ਮੂੰਹੋਂ ਬੋਲਦੀਆਂ ਹੋਈਆਂ ਤਸਵੀਰਾਂ ਤੁਹਾਡੇ ਜਿਹੜਾ ਅੱਗੇ ਸਾਰੀਆਂ ਨਜ਼ਰ ਆ ਰਹੀਆਂ ਨੇਗੀਆਂ। ਤਾਂ ਬੱਚਿਆਂ ਨੂੰ ਜਿਹੜਾ ਟਰੈਫਿਕ ਰੂਲਾਂ ਬਾਰੇ ਵੀ, ਜਿਹੜਾ ਟਰੈਫਿਕ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਬਕਾਇਦਾ ਤੌਰ 'ਤੇ। Traffic education cell culture for safety, ਜਿਹੜਾ ਜਿਹੜੇ ਰੋਡ 'ਤੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਚੱਲਿਆ ਜਾਵੇ, ਕਿਵੇਂ ਟਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ, ਇਸ ਤਰ੍ਹਾਂ ਦੇ ਵੀ ਜਿਹੜਾ ਬਕਾਇਦਾ ਤੌਰ 'ਤੇ ਕੈਂਪ ਲੱਗਦੇ ਨੇਗੇ। ਅੱਗੇ ਜਿਹੜਾ ਤੁਸੀਂ ਵੇਖ ਰਹੇ ਹੋ ਤਸਵੀਰ ਵਿੱਚ ਆਈਸਰ ਫਾਊਂਡੇਸ਼ਨ ਡੇ ਵਿਜ਼ਿਟ, ਜਿਹੜਾ ਜਿਹਦੇ ਵਿੱਚ ਬੱਚਿਆਂ ਨੂੰ ਵਿਜ਼ਿਟ ਕਰਵਾਇਆ ਜਾਂਦਾ ਗਾ ਤਾਂ ਕਿ ਉਹਨਾਂ ਵਿੱਚ ਬਹੁਤ ਜ਼ਿਆਦਾ ਰੁਚੀ ਪੈਦਾ ਹੋਵੇ। ਅੱਗੇ ਵੇਖ ਰਹੇ ਹੋ ਤੁਸੀਂ ਖੇਡਾਂ ਵਤਨ ਪੰਜਾਬ ਦੀਆਂ ਜੋ ਸਪੋਰਟਸ ਨੇ ਦੇ ਵਿੱਚ ਬੱਚਿਆਂ ਨੇ ਮੱਲਾਂ ਮਾਰੀਆਂ ਨੇਗੀਆਂ ਬਕਾਇਦਾ ਤੌਰ 'ਤੇ, ਕਿੰਨੇ ਮੈਡਲ ਚਮਕਦੇ ਹੋਏ ਨਜ਼ਰ ਆ ਰਹੇ ਨੇ ਇਹਨਾਂ ਵਿਦਿਆਰਥਣਾਂ ਦੇ, ਤੁਸੀਂ ਵੇਖ ਰਹੇ ਹੋਗੇ ਤਸਵੀਰਾਂ ਦੇ ਰੂਪ ਦੇ ਵਿੱਚ।
ਤਾਂ ਕਿੱਡੀਆਂ ਵੱਡੀਆਂ ਪ੍ਰਾਪਤੀਆਂ ਨੇ ਜਿਹੜੀਆਂ ਵਿਦਿਆਰਥਣਾਂ ਨੂੰ, ਜੇਤੂ ਵਿਦਿਆਰਥਣਾਂ ਨੂੰ ਜਿਹੜੇ ਇਨਾਮ ਦਿੱਤੇ ਜਾ ਰਹੇ ਨੇ, ਮੈਡਲ ਪਾਏ ਜਾ ਰਹੇ ਨੇ। ਸਪੋਰਟਸ ਦੇ ਵਿੱਚ ਵੀ ਇਹ ਵਿਦਿਆਰਥੀ ਬਹੁਤ ਅਹਿਮ ਜਿਹੜੀਆਂ ਮੱਲਾਂ ਮਾਰਦੇ ਹੋਏ ਨਜ਼ਰ ਆ ਰਹੇ ਨੇ। ਕਲਾ ਉਤਸਵ ਨੂੰ ਲੈ ਕੇ ਵਿਦਿਆਰਥੀ। ਅੱਗੇ ਜਿਹੜਾ ਸੰਗੀਤ ਦੇ ਵਿੱਚ ਦੇ ਬੱਚੇ ਦੁਆਰਾ ਜਿਹੜਾ ਬਹੁਤ ਸੋਹਣੇ ਸੰਗੀਤ ਦਾ ਜਿਹੜਾ ਗਾਇਨ ਇਹ ਕੀਤਾ ਜਾਂਦਾ ਗਾ, ਤਾਂ ਬੜਾ ਕਮਾਲ ਦਾ ਵਿਦਿਆਰਥੀ ਹੈ ਇਹ। ਅੱਗੇ ਦੇਖੋ ਤੁਸੀਂ, Congratulation Senior Secondary Residential School for meritorious students S S Nagar. ਕਿਸ ਤਰ੍ਹਾਂ ਦੇ ਨਾਲ ਜਿਹੜਾ ਸਰਟੀਫਿਕੇਟ ਜਿਹੜਾ ਨੈਸ਼ਨਲ ਲੈਵਲ ਦਾ ਪੇਂਟਿੰਗ ਦੇ ਵਿੱਚ ਜਿਹੜਾ ਕੰਪੀਟੀਸ਼ਨ ਸੀਗਾ, National Museum of Natural History in collaboration with National Tiger. ਦੇਖੋ ਤੁਸੀਂ ਜਿਹੜਾ ਵਿਦਿਆਰਥੀ ਨੇ ਕਿੰਨੀ ਕਲਾਕ੍ਰਿਤੀ ਦਿਖਾਈ ਅਤੇ ਉਹਦੇ ਵਿੱਚ ਉਹਨੂੰ ਉਸਨੂੰ ਜਿਹੜਾ ਹੈਗਾ ਬਕਾਇਦਾ ਤੌਰ 'ਤੇ ਜਿਹੜਾ ਸਰਟੀਫਿਕੇਟ ਮਿਲਿਆ ਜੀ ਨੈਸ਼ਨਲ ਲੈਵਲ ਪੇਂਟਿੰਗ ਮੁਕਾਬਲੇ ਦੇ ਵਿੱਚ, ਵੱਡੀ ਪ੍ਰਾਪਤੀ। ਯੋਗਾ ਡੇ ਨੂੰ ਲੈ ਕੇ ਯੋਗਾ ਦਿਵਸ ਮਨਾਇਆ ਜਾਂਦਾ ਹੈਗਾ, ਤਾਂ ਵਿਦਿਆਰਥੀਆਂ ਨੂੰ ਜਿਹੜਾ ਜਾਣਕਾਰੀ ਦਿੱਤੀ ਜਾਂਦੀ ਹੈ ਯੋਗੇ ਸੰਬੰਧੀ ਜਿਹੜਾ ਹੈਗਾ। ਅੱਗੇ ਫੇਰ ਵੇਖ ਰਹੇ ਹੋ ਤੁਸੀਂ ਅਟਲ ਪ੍ਰੋਜੈਕਟ ਬਾਰੇ ਅਤੇ ਵਿਦਿਆਰਥੀਆਂ ਦੀਆਂ ਜਿਹੜੀਆਂ ਵੱਖ-ਵੱਖ ਤਸਵੀਰਾਂ ਖੇਡਾਂ ਨੂੰ ਲੈ ਕੇ ਅਤੇ ਟਰੈਫਿਕ ਨੂੰ ਲੈ ਕੇ। ਕਿੱਡੀ ਵੱਡੀ ਪ੍ਰਾਪਤੀ ਹੈ ਜਿਹੜੀ ਬੱਚਿਆਂ ਦੀ ਇਹਨਾਂ ਸਕੂਲਾਂ ਨੂੰ ਲੈ ਕੇ। ਪੰਜਾਬ ਕਿੰਨੀ ਸੋਹਣੀ ਜਿਹੜੀ ਜਿਹੜਾ ਕਲਾਕ੍ਰਿਤੀਆਂ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇਗੀਆਂ। ਸੋ ਬੜੇ ਹੋਣਹਾਰ ਵਿਦਿਆਰਥੀ ਨੇ। ਅੱਗੇ ਹੈਗਾ ਜਿਹੜਾ ਕਰਾਟੇ ਕਲਾਸਾਂ ਨੂੰ ਲੈ ਕੇ ਲੜਕੀਆਂ ਵੀ ਕਿਸ ਤਰ੍ਹਾਂ ਕਰਾਟੇ ਸਿੱਖਣ, ਉਹ ਵੀ ਜਿਹੜੀ ਜਾਣਕਾਰੀ ਪ੍ਰਦਾਨ ਕੀਤੀ ਜਾਂਦੀ ਹੈਗੀ ਇਸ ਦੇ ਵਿੱਚ। ਸੋ ਕੁਇਜ਼ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਜਿਹੜਾ ਵਿਦਿਆਰਥੀ ਨੇ ਬੜੀ ਵੱਡੀ ਪ੍ਰਾਪਤੀ ਕੀਤੀ ਸੀਗੀ, ਸਨਮਾਨਿਤ ਕੀਤਾ ਜਾ ਰਿਹਾ ਹੈਗਾ ਬਕਾਇਦਾ ਤੌਰ 'ਤੇ। ਵੇਖੋ ਅੱਗੇ ਜਿਹੜਾ ਸੱਭਿਆਚਾਰਕ ਗਤੀਵਿਧੀਆਂ ਦੇ ਵਿੱਚ ਵੀ ਜਿਹੜਾ ਬਹੁਤ ਵੱਡਾ ਭਾਗ ਲਿਆ ਜਾਂਦਾ ਹੈਗਾ ਇਹਨਾਂ ਮੈਰੀਟੋਰੀਅਸ ਸਕੂਲ ਮੋਹਾਲੀ ਦੇ ਵਿਦਿਆਰਥੀਆਂ ਦੁਆਰਾ। ਤਾਂ ਸੱਭਿਆਚਾਰਕ ਗਤੀਵਿਧੀਆਂ ਵਿੱਚ ਤੁਸੀਂ ਦੇਖ ਸਕਦੇ ਹੋਗੇ ਕਿ ਤਾਂ ਕਿੱਡੀ ਜਿਹੜੀ ਕਮਾਲ ਦੀ ਕਲਾਕਾਰੀ ਜਿਹੜੀ ਵਿਖਾਈ ਜਾ ਰਹੀ ਹੈ ਵਿਦਿਆਰਥੀ ਕਲਾਕਾਰਾਂ ਦੇ ਵੱਲੋਂ। ਸੱਚਮੁੱਚ ਜਿਹੜਾ ਰੂਹ ਨੂੰ ਟੁੰਬਦੇ ਨੇ ਇਹ ਸਕੂਲ ਅਤੇ ਸਮੁੱਚਾ ਸਟਾਫ ਬੜਾ ਮਿਹਨਤ ਕਰਦਾ। ਵਿਦਿਆਰਥੀ ਕਿਸ ਤਰ੍ਹਾਂ ਦੇ ਨਾਲ ਜਿਹੜਾ ਖੁਸ਼ੀ ਦੇ ਪਲਾਂ ਨੂੰ ਮਾਣ ਰਹੇ ਨੇ, ਭੰਗੜਾ ਪਾ ਰਹੇ ਨੇਗੇ ਮੁੰਡੇ। ਦੇਖੋ ਤੁਸੀਂ, ਇਹ ਜਿਹੜਾ ਵੱਖਰੀਆਂ ਵੱਖਰੀਆਂ ਐਕਟੀਵਿਟੀ ਕਰਾਈਆਂ ਜਾਂਦੀਆਂ ਨੇ। ਕੁੜੀਆਂ ਦੁਆਰਾ ਜਿਹੜਾ ਹੈਗਾ ਫੁੱਟਬਾਲ ਖੇਡੀ ਜਾ ਰਹੀ ਹੈਗੀ ਵਿਦਿਆਰਥਣਾਂ ਦੁਆਰਾ ਅਤੇ ਲੜਕੀਆਂ ਦਾ ਜਿਹੜਾ ਗਿੱਧਾ ਵੇਖ ਰਹੇ ਹੋ ਤੁਸੀਂ। ਸ਼ਾਨਦਾਰ ਜਿਹੜੀਆਂ ਤਸਵੀਰਾਂ ਇਹ ਮੂੰਹੋਂ ਬੋਲਦੀਆਂ ਹੋਈਆਂ ਵੀ ਕਿੰਨਾ ਕਾਬਲੇ ਤਾਰੀਫ ਜਿਹੜਾ ਕਾਰਜ ਕੀਤਾ ਜਾ ਰਿਹਾ ਹੈਗਾ ਸਾਰਾ ਸਮੂਹ ਸਟਾਫ, ਪ੍ਰਿੰਸੀਪਲ ਮੈਡਮ ਅਤੇ ਸਮੂਹ ਸਟਾਫ ਦੇ ਵੱਲੋਂ ਅਤੇ ਵਿਦਿਆਰਥੀਆਂ ਦੇ ਵੱਲੋਂ ਜਿਹੜੀ ਦਿਨ ਰਾਤ ਮਿਹਨਤ ਕੀਤੀ ਜਾਂਦੀ ਹੈ ਕਿਸੇ ਵੀ ਖੇਤਰ ਦੇ ਵਿੱਚ, ਖੇਡਾਂ ਦੇ ਵਿੱਚ, ਵਿੱਦਿਅਕ ਸਰਗਰਮੀਆਂ ਦੇ ਵਿੱਚ। ਅੰਕੜੇ ਬੋਲਦੇ ਤੁਹਾਨੂੰ ਸਾਰੇ ਦਿਖਾਏ ਨੇਗੇ, ਵੱਧ ਚੜ੍ਹ ਕੇ ਭਾਗ ਲਿਆ ਜਾਂਦਾ ਗਾ। ਤਾਂ ਕਿਸ ਤਰ੍ਹਾਂ ਦੇ ਨਾਲ ਜਿਹੜੇ ਵਿਦਿਆਰਥਣਾਂ ਖੇਡਾਂ ਦੇ ਵਿੱਚ ਆਪਣਾ ਅਹਿਮ ਰੋਲ ਅਦਾ ਕਰਦੇ ਨੇ ਲੜਕੇ, ਅਤੇ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਲੜਕੀਆਂ ਵੱਲੋਂ ਜਿਹੜਾ ਹੈਗਾ ਵੱਖਰੇ ਵੱਖਰੇ ਜਿਹੜੇ।
ਵਿੱਦਿਅਕ ਹੋਣ ਜਾਂ ਸੱਭਿਆਚਾਰਕ ਗਤੀਵਿਧੀਆਂ ਹੋਣ, ਭਾਗ ਲਿਆ ਜਾਂਦਾ ਗਾ। ਸੋ ਇਹ ਸ਼ਾਨਦਾਰ ਸਕੂਲ ਹੈ ਮੈਰੀਟੋਰੀਅਸ ਸਕੂਲ ਮੋਹਾਲੀ ਦਾ, ਜਿਹੜਾ ਕਿ ਸੈਕਟਰ ਸੱਤਰ ਦੇ ਵਿੱਚ। ਆਮ ਤੌਰ 'ਤੇ ਵਿਦਿਆਰਥੀਆਂ ਦੇ ਮਨ ਦੇ ਵਿੱਚ ਇੱਛਾ ਰਹਿੰਦੀ ਹੈ ਵੀ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਲੈਣ ਅਤੇ ਉਹ ਆਪਣੇ ਸੁਪਨਿਆਂ ਨੂੰ ਜਿਹੜਾ ਹੈਗਾ ਵਿਦਿਆਰਥੀ ਸਾਕਾਰ ਕਰਨ। ਸੋ ਇਹ ਜਿਹੜੀ ਸਾਰੀ ਤਸਵੀਰ, ਅੱਜ ਦੀ ਰਿਪੋਰਟ ਤੁਹਾਡੇ ਸਾਹਮਣੇ ਮੈਰੀਟੋਰੀਅਸ ਸਕੂਲ ਮੋਹਾਲੀ ਦੀ ਜਿਹੜੀ ਸ਼ਾਨਦਾਰ ਤਰੀਕੇ ਦੇ ਨਾਲ ਪੇਸ਼ਕਾਰੀ ਤੁਹਾਡੀ ਸਾਹਮਣੇ ਅੱਗੇ ਰੱਖੀ ਗਈ ਹੈ, ਤਾਂ ਕਿ ਵਿਦਿਆਰਥੀਆਂ ਨੂੰ ਪਤਾ ਲੱਗੇ ਵੀ ਇਹਨਾਂ ਸਕੂਲਾਂ ਵਿੱਚ ਪੜ੍ਹਾਈ ਦੇ ਨਾਲ ਨਾਲ ਹੋਰ ਕਿਹੜੀਆਂ ਗਤੀਵਿਧੀਆਂ ਨੇ ਜਿਹਦੇ ਵਿੱਚ ਵਿਦਿਆਰਥੀਆਂ ਦੀ ਕਲਾ ਦੇ ਵਿੱਚ ਨਿਖਾਰ ਆਉਂਦਾ ਗਾ, ਵਿਦਿਆਰਥੀਆਂ ਨੂੰ ਅੱਗੇ ਵਧਣ ਦੇ ਲਈ ਹਮੇਸ਼ਾ ਜਿਹੜਾ ਪ੍ਰੇਰਿਤ ਕੀਤਾ ਜਾਂਦਾ ਗਾ। ਸੋ ਹੁਣ ਜਿਹੜਾ ਟੈਸਟ ਹੋ ਚੁੱਕਿਆ ਗਾ, ਜਿਹੜਾ ਇਸ ਵਾਰ ਇਕੱਠਾ ਟੈਸਟ ਹੋਇਆ ਗਾ ਮੈਰੀਟੋਰੀਅਸ ਅਤੇ ਸਕੂਲ ਆਫ ਐਮੀਨੈਂਸ ਦਾ, ਅਤੇ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਗਾ ਗਿਆਰ੍ਹਵੀਂ ਦੇ ਵਿੱਚ ਦਾਖਲਾ ਲੈਣ ਦੇ ਲਈ। ਸੋ ਵੀ ਉਹਨਾਂ ਵਿਦਿਆਰਥੀਆਂ ਦਾ ਦਾਖਲਾ ਮੈਰੀਟੋਰੀਅਸ ਸਕੂਲਾਂ ਵਿੱਚ ਹੋਵੇ। ਮੈਰੀਟੋਰੀਅਸ ਸਕੂਲ ਮੋਹਾਲੀ ਆਪਣੇ ਮੂੰਹੋਂ ਬੋਲ ਦੀ ਇੱਕ ਤਸਵੀਰ ਜਿਹੜੀ ਅੰਕੜਿਆਂ ਦੇ ਰੂਪ ਵਿੱਚ ਸਾਰੇ ਤੁਸੀਂ ਵੇਖ ਰਹੇ ਹੋਗੇ। ਸੋ ਆਓ ਅਸੀਂ ਵਿਦਿਆਰਥੀਆਂ ਨੂੰ ਜਿਹੜੀ ਅੱਗੇ ਜਾਣਕਾਰੀ ਪ੍ਰੇਰਿਤ ਕਰੀਏ ਅਤੇ ਵਿਦਿਆਰਥੀਆਂ ਤੱਕ ਇਹ ਜਾਣਕਾਰੀ ਪਹੁੰਚਾਈਏ, ਤਾਂ ਕਿ ਉਹਨਾਂ ਦੇ ਲਈ ਜਿਹੜੀ ਮਦਦਗਾਰ ਹੋਵੇ, ਸਹਾਈ ਸਾਬਤ ਹੋਵੇ। ਘਰ ਬੈਠ ਕੇ ਉਹ ਸਾਰੀਆਂ ਤਸਵੀਰਾਂ ਨੂੰ ਦੇਖ ਸਕਣ ਵੀ ਸਕੂਲ ਦੇ ਵਿੱਚ ਇਹਨਾਂ 'ਚ ਕੀ ਕੀ ਕਿਰਿਆਵਾਂ ਕਰਾਈਆਂ ਜਾਂਦੀਆਂ ਨੇ ਅਤੇ ਰੈਜ਼ੀਡੈਂਸੀ ਸਕੂਲਾਂ ਦੀ ਜਿਹੜੀ ਕੀ ਵਿਸ਼ੇਸ਼ਤਾ ਹੈ ਅਹਿਮ ਤੌਰ 'ਤੇ। ਸੋ ਜੇਕਰ ਇਹ ਤੁਹਾਨੂੰ ਚੰਗੀ ਲੱਗੀ ਤਾਂ ਸਾਰੀ ਰਿਪੋਰਟ, ਇਸ ਨੂੰ ਜ਼ਰੂਰ ਜਿਹੜਾ ਲਾਈਕ, ਕਮੈਂਟ ਕਰਿਓ ਅਤੇ ਅੱਗੇ ਸ਼ੇਅਰ ਕਰਨ ਦੀ ਖੇਚਲਾ ਕਰਿਓ, ਤਾਂ ਕਿ ਵੱਧ ਤੋਂ ਵੱਧ ਵਿਦਿਆਰਥੀ ਇਸ ਦਾ ਲਾਭ ਉਠਾ ਸਕਣ, ਇਸ ਨੂੰ ਦੇਖ ਸਕਣ। ਸੋ ਸ਼ੁਕਰੀਆ। ਅੱਜ ਦੀ ਸੀਗੀ ਜਿਹੜੀ ਤਸਵੀਰ ਸਾਰੀ ਮੈਰੀਟੋਰੀਅਸ ਸਕੂਲ ਮੋਹਾਲੀ ਦੀ, ਸਾਰੀਆਂ ਪ੍ਰਾਪਤੀਆਂ ਦੀ, ਵਿੱਦਿਅਕ ਗਤੀਵਿਧੀਆਂ ਦੀ, ਸੱਭਿਆਚਾਰਕ ਗਤੀਵਿਧੀਆਂ ਦੀ, ਖੇਡਾਂ ਦੀ, ਜੋ ਵੀ ਸਾਰੀ ਤਸਵੀਰ ਤੁਹਾਡੇ ਸਨਮੁਖ ਰੱਖੀ ਗਈ ਆ। ਸੋ ਆਓ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਜਿਹੜਾ ਵਿਦਿਆਰਥੀਆਂ ਨੂੰ ਜਿਹੜੀ ਕਿਸ ਤਰ੍ਹਾਂ ਦੇ ਨਾਲ ਸਿੱਖਿਆ ਪ੍ਰਦਾਨ ਕੀਤੀ ਜਾਂਦੀ ਆ, ਉਹਨਾਂ ਨੂੰ ਦੱਸੀਏ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ। ਸ਼ੁਕਰੀਆ, ਮਿਹਰਬਾਨੀ।